ਤਾਂ ਘੋਰ ਕਲਯੁੱਗ, ਲੋਕਾਂ ਦਾ ਲੈਣ ਦੇਣ ਇੰਨਾ ਖਰਾਬ ਹੋ ਚੁੱਕਿਆ ਹੈ ਕਿ ਲੋਕ ਕੰਮ ਕਰਵਾ ਕੇ ਮੁੱਕਰ ਜਾਂਦੇ ਨੇ, ਜਿਸ ਤੋਂ ਤੰਗ ਆ ਕੇ ਰੋਜ਼ਾਨਾ ਮੌਤਾਂ ਹੋ ਰਹੀਆਂ ਨੇ। ਕੁਝ ਅਜਿਹਾ ਹੀ ਸਿਲਸਿਲਾ ਵੇਖਣ ਨੂੰ ਮਿਲਿਆ ਤਲਵੰਡੀ ਸਾਬੋ ਦੇ ਪਿੰਡ ਮਿਰਜ਼ਿਆਣਾ ਵਿਖੇ ਤੋਂ, ਜਿੱਥੇ ਇੱਕ ਸ਼ਖਸ ਨੇ ਪਹਿਲਾਂ ਠੇਕੇਦਾਰ ਤੋਂ ਠੇਕੇ ਉੱਤੇ ਕੋਠੀ ਪਵਾ ਲਈ ਤੇ ਜਦੋਂ ਕੰਮ ਖਤਮ ਹੋਣ ਲੱਗਿਆ ਤਾਂ ਠੇਕੇ ਦੇ ਪੈਸੇ ਦੇਣ ਦਾ ਸਮਾਂ ਆਇਆ ਤਾਂ ਕੋਠੀ ਮਾਲਕ ਨੇ ਆਪਣੀ ਕੋਠੀ ਦੇ ਵਿੱਚ ਨੁਕਸ ਕੱਢਣੇ ਸ਼ੁਰੂ ਕਰ ਦਿੱਤੇ, ਠੇਕੇਦਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਤੋਂ ਤੰਗ ਆ ਕੇ ਠੇਕੇਦਾਰ ਜਗਸੀਰ ਸਿੰਘ ਨੇ ਪਹਿਲਾਂ ਵੀਡੀਓ ਬਣਾਈ ਅਤੇ ਫਿਰ ਮਿੱਤਰ ਮੰਡਲੀ ਦੇ ਗਰੁੱਪਾਂ ਦੇ ਵਿੱਚ ਇਸ ਨੂੰ ਸ਼ੇਅਰ ਕੀਤਾ, ਜਿਸ ਤੋਂ ਬਾਅਦ ਖੇਤ ਵਿੱਚ ਫਾਹਾ ਲਾ ਕੇ ਜੀਵਨ ਲੀਲਾ ਸਮਾਪਤ ਕਰ ਲਈ। ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਲੱਗਿਆ ਕਿ ਉਹਨਾਂ ਨੇ ਠੇਕੇਦਾਰ ਨੂੰ ਭਾਲਣਾ ਸ਼ੁਰੂ ਕਰ ਦਿੱਤਾ ਹੈ ਤਾਂ ਉਸ ਦੀ ਲਾਸ਼ ਇੱਕ ਦਰਖਤ ਤੋਂ ਟੰਗੀ ਮਿਲੀ, ਜਿਸ ਦੇ ਵਿੱਚ ਇਸ ਸੰਬੰਧੀ ਮ੍ਰਿਤਕ ਦੀ ਪਤਨੀ ਅਤੇ ਉਸ ਦੇ ਵਾਰਸਾਂ ਨੇ ਪੁਲਿਸ ਨੂੰ ਰਿਪੋਰਟ ਦਰਜ ਕਰਵਾਈ ਅਤੇ ਉਹਨਾਂ ਵੱਲੋਂ ਮੰਗ ਕੀਤੀ ਗਈ ਹੈ ਕਿ ਦੋਸ਼ੀਆਂ ਦੇ ਖਿਲਾਫ ਸਖਤ ਐਕਸ਼ਨ ਲਿੱਤਾ ਜਾਵੇ।
ਫੌਜਾ ਸਿੰਘ, ਉਹਨਾਂ ਨੇ ਮੇਰੀ ਕੋਠੀ ਪਾਈ ਦੇ ਵਿੱਚ ਨੁਕਸ ਕੱਢਿਆ। ਬਾਅਦ ਚ ਜਮਾਂ ਜਦੋਂ ਐਂਡ ਤੇ ਕੰਮ ਨਿਬੜ ਗਿਆ, 2 ਦਿਨਾਂ ਦਾ ਕੰਮ ਰਹਿੰਦਾ ਸੀ, 2 ਦਿਨਾਂ ਦਾ ਕੰਮ ਰਹਿੰਦਾ ਸੀ। ਉਹਨਾਂ ਨੂੰ ਮੈਂ ਕਿਹਾ, ਮੇਰਾ ਤੁਸੀਂ ਠੇਕੇ ਵਾਲਾ ਹਿਸਾਬ ਕਰੋ, ਠੇਕੇ ਵਾਲਾ ਹਿਸਾਬ ਕਰੋ, ਠੇਕੇ ਵਾਲਾ ਹਿਸਾਬ ਕਰੋ ਤੇ ਉਦੋਂ ਬਾਅਦ ਮੈਂ ਕਿਹਾ ਜਿਹੜੇ ਤੁਹਾਡੇ 20 ਦਿਨ ਲੱਗਦੇ ਆ, 10 ਦਿਨ ਲੱਗਦੇ ਆ, ਉਹ ਮੈਂ ਤੁਹਾਡਾ ਸਾਰਾ ਕੰਮ ਕਰੂੰਗਾ। ਤੇ ਵੀ ਮੇਰਾ ਸਰਪੰਚ ਕੋਲੇ ਹਿਸਾਬ ਕਰੋ ਤੁਸੀਂ, ਜਿਹੜਾ ਘਾਟਾ ਵਾਧਾ ਕੋਈ ਗਲਤੀ ਹੋਈ ਆ, ਚੱਲ ਮੰਨ ਵੀ ਗਲਤ ਹੋ ਜਾਂਦਾ ਕੰਮ ਕਈ ਵਾਰੀ, ਗਲਤ ਕੋਈ ਕੰਮ ਹੋ ਗਿਆ, ਉਹ ਮੇਰਾ ਤੁਸੀਂ ਕੋਈ ਗੱਲ ਨਹੀਂ, ਸਰਪੰਚ ਕੋਲੇ ਹੋ ਬੈਠੋ, ਸਰਪੰਚ ਕੋਲੇ ਬੈਠੋ, ਬੈਠੋ ਤੇ ਉਹ ਜੇ ਕੋਈ ਗਲਤ ਕੰਮ ਹੈ ਤਾਂ ਉਹ ਸਹੀ ਕਰ ਦਾਂਗੇ। ਮਾੜਾ ਮੋਟਾ ਕੋਈ ਹੋ ਹੀ ਜਾਂਦਾ, 19 20 ਮਾੜਾ ਮੋਟਾ ਹੋ ਜਾਂਦਾ, ਹੋ ਜਾਂਦਾ। ਉਹਨਾਂ ਨੇ ਪਿੰਡ 'ਚ ਕਿਹਾ, ਕਈ ਬੰਦਿਆਂ ਕੋਲ ਕਿਹਾ ਵੀ ਮਿਸਤਰੀ ਨੂੰ ਅਸੀਂ ਵਰਿਆ ਕੇ ਘਰੇ ਸੱਦਦੇ ਹਾਂ, ਘਰੇ ਸੱਦਦੇ ਹਾਂ ਤੇ ਉਹਨੂੰ ਸਮਾਰ ਕੇ ਬਣਾਵਾਂਗੇ ਮਿਸਤਰੀ ਨੂੰ, ਵੀ ਕੁੱਟਾਂਗੇ। ਮੈਨੂੰ ਪਿੰਡ ਦੇ ਵਿੱਚ ਬਹੁਤ ਬੰਦਿਆਂ ਨੇ ਕਿਹਾ ਵੀ ਪਿੰਡ 'ਚ ਅਸੀਂ ਉਹਨੂੰ ਵੀ ਕੁੱਟਾਂਗੇ, ਘਰੇ ਸੱਦ ਕੇ, ਕੇਰਾਂ ਵਰਿਆ ਕੇ ਉਹਨੂੰ ਅਸੀਂ ਘਰੇ ਸੱਦ ਲਈਏ। ਮੇਰੇ ਸੰਦ ਤੇ ਹੋਰ ਵੀ ਕੁਛ ਸਮਾਨ ਢੂਲੇ ਵਾਲਾ ਮਾੜਾ ਮੋਟਾ ਉੱਥੇ ਰਹਿ ਗਿਆ। ਉਹ ਕਹਿੰਦੇ ਜੇ ਮਿਸਤਰੀ ਆ ਜੂਗਾ ਤਾਂ ਅਸੀਂ ਵਰਿਆ ਕੇ ਉਹਨੂੰ ਘਰੇ ਸੱਦਾਂਗੇ ਤੇ ਉਸ ਤੋਂ ਬਾਅਦ ਉਹਨੂੰ ਕੁੱਟਾਂਗੇ, ਨਾਲੇ ਉਹ ਅਸੀਂ ਵੀ ਵਿਆਹ ਤੋਂ ਬਾਅਦ ਉਹਨੂੰ ਸਮਾਰ ਕੇ ਬਣਾਵਾਂਗੇ। ਉਹ ਪਿੰਡ ਦੇ ਵਿੱਚ ਅੱਧੇ ਪਿੰਡ ਦੇ ਵਿੱਚ ਅੱਧੇ ਬੰਦਿਆਂ ਕੋਲੇ ਕਿਹਾ। ਮੇਰਾ ਇਹ ਕੰਮ ਕਰਨ ਨੂੰ ਜੀ ਨਹੀਂ ਕਰਦਾ ਸੀ, ਜੀ ਨਹੀਂ ਕਰਦਾ ਮੇਰਾ ਪਰਿਵਾਰ ਛੱਡਣ ਨੂੰ। ਮੇਰਾ ਸੋਹਣਾ ਪਰਿਵਾਰ ਆ, ਵਧੀਆ ਬੱਚੇ ਆ, ਦੋ ਗੁੱਡੀਆਂ ਇੱਕ ਮੁੰਡਾ, ਵਧੀਆ ਪਰਿਵਾਰ ਆ ਮੇਰਾ, ਸੋਹਣਾ ਪਰਿਵਾਰ ਆ।
ਤੇ ਉਹ ਮੇਰਾ ਛੱਡਣ ਨੂੰ ਜੀਅ ਨਹੀਂ ਕਰਦਾ, ਜੀਅ ਨਹੀਂ ਕਰਦਾ। ਉਹਨਾਂ ਕਰਕੇ ਮੈਂ ਆਹ ਕੋਈ ਗਲਤ ਕਦਮ ਚੱਕ ਰਿਹਾ ਹਾਂ। ਗਲਤ ਕਦਮ ਉਹਨਾਂ ਕਰਕੇ ਚੱਕ ਰਿਹਾ ਕਿਉਂਕਿ ਮੇਰੀ ਉਹਦੇ ਵਾਸਤੇ ਬੇਇੱਜ਼ਤੀ ਹੁੰਦੀ ਹੈ। ਜੇ ਉਹ ਨਾ ਮੈਨੂੰ ਮੰਨ ਕੇ ਚੱਲੋ ਵੀ ਉਹ ਮੈਨੂੰ ਘਰੇ ਸੱਦਿਆ, ਠੀਕ ਹੈ, ਮੈਂ ਵਗ ਗਿਆ, ਉਹਨਾਂ ਨੇ ਮੈਨੂੰ ਕੁੱਟਿਆ ਮਾਰਿਆ, ਕੁਛ ਵੀ ਕਰੋ ਕੁੱਟਿਆ, ਤੇ ਜੇ ਉਹ ਮੈਨੂੰ ਕੁਛ ਕੁੱਟਿਆ ਬਾਅਦ 'ਚ ਮੈਨੂੰ ਚਲੋ ਠੀਕ ਹੈ ਮਾੜਾ ਮੋਟਾ ਕੁੱਟਿਆ ਵੀ ਉਹ ਮੈਨੂੰ ਛੱਡ ਦੇਣਗੇ, ਛੱਡ ਦੇਣਗੇ, ਠੀਕ ਹੈ, ਮਾੜਾ ਮੋਟਾ ਕੁੱਟ ਕੇ ਮੇਰੀ ਤਾਂ ਬੇਇੱਜ਼ਤੀ ਹੋਊਗੀ ਨਾ ਉਹ ਗੱਲ ਦੇ ਵਿੱਚ। ਉਹ ਮੈਨੂੰ ਹੁਣ ਕਹਿੰਦੇ ਹਰੇਕ ਪਿੰਡ, ਸਾਰੇ ਪਿੰਡ ਦੇ ਵਿੱਚ ਉਹ ਕਹਿੰਦੇ ਆ, ਕਹਿੰਦੇ ਸਾਰੇ ਪਿੰਡ ਦੇ ਵਿੱਚ ਉਹ ਕਹਿੰਦੇ ਆ ਵੀ ਅਸੀਂ ਜਗਸੀਰ ਮਿਸਤਰੀ ਨੂੰ ਘਰੇ ਸੱਦ ਕੇ ਤੇ ਉਹਨੂੰ ਅਸੀਂ ਸਮਾਰ ਕੇ ਬਣਾਵਾਂਗੇ, ਬਾਅਦ 'ਚ ਉਹ ਕੋਠੀ ਪਾਤੀ ਉਦੋਂ ਤੁਰਤ ਸਰਪੰਚ ਕੋਲੇ, ਠੀਕ ਹੈ, ਮੈਂ ਉਹਨੂੰ ਕਿਹਾ ਸੀ ਵੀ ਸਰਪੰਚ ਕੋਲੇ ਮੇਰਾ ਹਿਸਾਬ ਕਰੋ, ਵੀ ਸਰਪੰਚ ਕੋਲੇ ਮਾੜਾ ਮੋਟਾ ਚਲੋ 19-21 ਹੋ ਗਈ, ਉਹ ਤੁਸੀਂ ਬੰਦੇ ਸੱਦ ਕੇ ਚਾਰ, ਜੇ ਕੋਈ ਗਲਤ ਹੈ ਕੰਮ ਤਾਂ ਉਹ ਸਹੀ ਹੋ ਵੀ ਜਾਂਦਾ, ਹੋ ਜਾਂਦਾ। ਤੇ ਉਹ ਮੈਨੂੰ ਉਹ ਕਰਿਆ ਉਹਨਾਂ ਨੇ ਵੀ ਲੋਕਾਂ ਕੋਲੇ ਕਹਿੰਦੇ ਆ ਵੀ ਅਸੀਂ ਜਗਸੀਰ ਮਿਸਤਰੀ ਨੂੰ ਸਮਾਰ ਕੇ ਕੁੱਟਾਂਗੇ, ਘਰੇ ਸੱਦ ਕੇ ਵਿਆਹ ਕੇ, ਵੀ ਵਿਆਹ ਹੈ, ਵਿਆਹ ਤੋਂ ਬਾਅਦ ਕੁੱਟਾਂਗੇ, ਵੀ ਸਾਡੇ ਵਿਆਹ ਧਰਿਆ ਹੋਇਆ, ਵਿਆਹ ਭੀਰੀ ਦਾ ਵਿਆਹ ਬਲਜਿੰਦਰ ਦਾ, ਵੀ ਅਸੀਂ ਕੁੱਟਾਂਗੇ, ਕੁੱਟਾਂਗੇ, ਠੀਕ ਹੈ। ਉਹ ਜੇ ਮਾੜੀ ਮੋਟੀ ਗਲਤੀ ਹੈ, ਚਲੋ ਸਰਪੰਚ ਨੂੰ ਜੇ ਕੋਈ ਗਲਤ ਹੋ ਗਿਆ ਕੰਮ, ਮਿਸਤਰੀ ਕੰਮ ਕਰਦਿਆਂ ਤੋਂ ਗਲਤ ਹੋ ਵੀ ਜਾਂਦਾ, ਹੋ ਜਾਂਦਾ, ਤੇ ਉਹ ਵੀ ਮਾੜਾ ਮੋਟਾ ਕੰਮ ਹੈਗਾ ਜਿਹੜਾ ਗਲਤ, ਉਹ ਤੁਸੀਂ ਸਰਪੰਚ ਕੋਲੇ ਬੈਠੋ, ਸਰਪੰਚ ਕੋਲੇ ਬੈਠ ਕੇ ਸਮਾਰ ਕੇ ਨਿਬੇੜੋ ਵੀ ਕੋਈ ਗੱਲ ਨਹੀਂ, ਚੱਲ ਆਹ ਕੰਮ ਗਲਤ ਹੋ ਗਿਆ ਵੀ ਤੂੰ ਭਾਈ ਸਹੀ ਕਰ, ਉਹ ਮੈਂ ਕਰਦਾ। ਤੇ ਲੋਕਾਂ ਕੋਲੇ ਇਹ ਕਹਿੰਦੇ ਆ ਵੀ ਜੇ ਉਹ ਵੀ ਜਗਸੀਰ ਮਿਸਤਰੀ ਆਊਗਾ ਉਹਨੂੰ ਅਸੀਂ ਬੰਨਾਂਗੇ, ਘਰੇ ਬੰਨ੍ਹ ਕੇ ਕੁੱਟਾਂਗੇ, ਇਹ ਗੱਲ ਕਰਦੇ ਆ। ਤੇ ਇਹ ਗੱਲ ਤਾਂ ਗਲਤ ਹੋ ਗਈ ਵੀ ਜੇ ਕੁੱਟਾਂਗੇ ਅਸੀਂ ਕੁੱਟਾਂਗੇ, ਠੀਕ ਹੈ, ਕੁੱਟ ਲੈਣ ਕੋਈ ਗੱਲ ਨਹੀਂ, ਵੀ ਤੁਸੀਂ ਸਰਪੰਚ ਕੋਲੇ ਜਾਓ। ਸਰਪੰਚ, ਮੈਂ ਉਹਨੂੰ ਕਿਹਾ ਸੀ ਭੀਰੀ ਨੂੰ, ਮੈਂ ਮੇਰੇ ਕੋਲੇ ਕੋਈ ਗੱਲ ਨਹੀਂ, ਚਲੋ ਚਲੋ ਠੀਕ ਹੈ। ਜੇ ਉਹਨੇ ਕਿਹਾ ਸੀ ਵੀ ਮੈਂ ਉਹਨੂੰ ਆਖਿਆ ਸੀ, ਮੈਂ ਕਿਹਾ ਤੁਸੀਂ ਸਰਪੰਚ ਕੋਲੇ ਬਹਿ ਕੇ ਮੇਰਾ ਹਿਸਾਬ ਕਰ ਦਿਓ, ਉਹ ਕਹਿੰਦਾ ਸਾਡੀ ਬੇਇੱਜ਼ਤੀ ਹੁੰਦੀ ਹੈ, ਵੀ ਸਰਪੰਚ ਕੋਲੇ ਸਾਡੀ ਬੇਇੱਜ਼ਤੀ ਹੁੰਦੀ ਆ। ਕੋਈ ਗੱਲ ਨਹੀਂ, ਚਲੋ ਜੇ ਉਹ ਹੈ ਤੇਰੇ ਵੀ ਕੋਈ ਗਲਤੀ ਹੈ ਮਾੜੇ ਮੋਟੇ ਕੰਮ ਦੀ, ਚਲੋ ਸਰਪੰਚ ਕੋਲੇ ਬੈਠੋ ਤੇ ਸਰਪੰਚ ਕੋਲੇ ਜਾ ਕੇ ਹਿਸਾਬ ਕਰੋ ਵੀ ਜੇ ਕੋਈ ਗਲਤ ਹੈ ਉਹ ਕੰਮ ਸਹੀ ਵੀ ਕਰੂਗਾ। ਇਹ ਗੱਲ ਤਾਂ ਨਹੀਂ ਹੋਈ ਵੀ ਸਾਰੇ ਪਿੰਡ ਕੋਲੇ ਕਹੀ ਜਾਂਦੇ ਵੀ ਅਸੀਂ ਬੰਨ੍ਹ ਕੇ ਉਹਨੂੰ ਸਮਾਰ ਕੇ ਕੁੱਟਾਂਗੇ। ਮੈਂ ਉਹਨਾਂ ਦਾ ਕਰਕੇ ਇਹ ਕੰਮ ਗਲਤ ਕੰਮ ਮੈਂ ਗਲਤ ਕਰਨ ਜਾ ਰਿਹਾ ਹਾਂ, ਤੇ ਉਹਦੇ ਜ਼ਿੰਮੇਦਾਰ ਸਾਰੇ ਇਹ ਹੋਣਗੇ ਭੀਰੀ ਆਪਣੇ ਬਲਜਿੰਦਰ ਸਿੰਘ ਸੈਨ ਆਫ ਕਰਨੈਲ ਸਿੰਘ।
ਸੈਨ ਆਫ ਫੌਜਾ ਸਿੰਘ, ਬਲਜਿੰਦਰ ਸਿੰਘ ਦਾ ਸੁਪੁੱਤਰ ਕਰਨੈਲ ਸਿੰਘ, ਕਰਨੈਲ ਸਿੰਘ ਸੁਪੁੱਤਰ ਸੈਨ ਆਫ ਫੌਜਾ ਸਿੰਘ, ਫੌਜਾ ਸਿੰਘ ਜੀ, ਬਲਜਿੰਦਰ ਸਿੰਘ ਸੈਨ ਆਫ ਸੁਪੁੱਤਰ ਕਰਨੈਲ ਸਿੰਘ, ਕਰਨੈਲ ਸਿੰਘ ਸੁਪੁੱਤਰ ਸੈਨ ਆਫ ਫੌਜਾ ਸਿੰਘ। ਜੇ ਕੋਈ ਵੀ ਮੈਂ ਮਨ ਵੀ ਗਲਤ ਕਦਮ ਹੁਣ ਚੱਕਦਾ ਤਾਂ ਉਹਨਾਂ ਦਾ ਕਰਕੇ ਚੱਕਦਾ ਹਾਂ। ਤੇ ਉਹਨਾਂ ਨੂੰ ਮੇਰੀ ਇਹੀ ਬੇਨਤੀ ਹੈ ਸਰਕਾਰ ਨੂੰ ਵੀ ਜੋ ਮੇਰੇ ਨਾਲ ਹੁਣ ਮੈਂ ਉਹਨਾਂ ਤੋਂ ਡਰ ਰਿਹਾ ਹਾਂ, ਮੈਂ ਡਰ ਰਿਹਾ ਹਾਂ ਉਹਨਾਂ ਤੋਂ ਵੀ ਮੈਨੂੰ ਉਹ ਹਰੇਕ ਬੰਦੇ ਕੋਲੇ ਕਹਿੰਦੇ ਆ ਵੀ ਉਹਨੂੰ ਬਰਿਆ ਕੇ ਅਸੀਂ ਸੱਦਦੇ ਹਾਂ। ਮੇਰੇ ਸੰਦ ਉੱਥੇ ਪਏ ਹਨ, ਸੰਦ ਮੇਰੇ ਸਾਰੇ ਉੱਥੇ ਪਏ ਆ। ਦੇਸੀ ਗਰੰਟੀ ਤੋਂ ਲਾ ਲਓ, ਮੋਟੇ ਮੋਟੇ ਮਾੜੇ, ਕੋਈ ਚਾਲੀ, ਢੋਲ ਤੇ ਬਾਕੀ ਹੋਰ ਵੀ ਸਮਾਨ ਕਈ ਪਿਆ ਹੈ ਵੀ ਉਹ ਸੱਦਦੇ ਹਨ, ਉਹ ਸੱਦਦੇ ਆ ਮੈਨੂੰ ਬਰਿਆ ਕੇ। ਮੈਂ ਗਿਆ ਨਹੀਂ ਵੀ, ਗਿਆ ਨਹੀਂ ਵੀ ਉਹ ਕਹਿੰਦੇ ਆ ਲੋਕਾਂ ਕੋਲੇ, ਹਰੇਕ ਕੋਲੇ ਕਹਿੰਦੇ ਆ, ਮੈਂ ਉਹ ਤਾਂ ਕਰਕੇ ਨਹੀਂ ਗਿਆ। ਲੋਕਾਂ ਕੋਲੇ ਕਹਿੰਦੇ ਆ ਵੀ ਉਹਨੂੰ ਬਰਿਆ ਕੇ ਅਸੀਂ ਸੱਦਦੇ ਹਾਂ, ਬਰਿਆ ਕੇ ਸੱਦ ਕੇ ਬੰਨ੍ਹ ਕੇ ਵੀ ਸਮਾਰ ਕੇ ਕੁੱਟਾਂਗੇ ਵੀ ਅੱਗੇ ਤੋਂ ਕੋਈ ਗਲਤੀ ਨਹੀਂ ਕਰਦਾ ਉਹ। ਗਲਤੀ ਜੇ ਕੋਈ ਵੀ ਚਲੋ ਉਨੀ ਮਾੜੀ ਮੋਟੀ, ਉਹਨਾਂ ਨੂੰ ਮੈਂ ਕਿਹਾ ਸੀ ਵੀ ਚੁਗਾਠ ਨੀਵੀਂ ਹੈ, ਚੁਗਾਠ ਨੀਵੀਂ ਹੈ, ਕੋਈ ਗੱਲ ਨਹੀਂ, ਮੈਂ ਪੱਟ ਕੇ ਸਹੀ ਕਰ ਦੂੰਗਾ। ਉਹ ਵੀ ਕਿਹਾ ਸੀ ਮੈਂ ਪੱਟ ਕੇ ਸਹੀ ਕਰ ਦੂੰਗਾ। ਤੇ ਉਹ ਕਹਿੰਦੇ ਅਸੀਂ ਹੁਣ ਪੈਸੇ ਦੇ ਮੇਰੇ ਰਹਿੰਦੇ ਹਨ, ਰਹਿੰਦੇ ਆ 60,000 ਰੁਪਈਆ, 60,000 ਰੁਪਈਆ ਮੇਰਾ ਉਹਨਾਂ ਕੰਨੀ ਰਹਿੰਦਾ ਹੈ। ਭਾਵੇਂ ਸਰਪੰਚ ਦਵਾ ਦੇ, ਕੋਈ ਵੀ ਦਵਾ ਦੇ। ਉਹ ਤੋਂ ਬਾਅਦ ਉਹ ਨੁਕਸ ਕੱਢਣ ਲੱਗ ਗਏ, ਨੁਕਸ ਕੱਢਦੇ ਆ ਹੁਣ ਉਹ ਬਾਅਦ ਚ ਕੱਢਣ ਲੱਗ ਗਏ ਵੀ ਪੈਸੇ ਦੇਣ ਉਹਨਾਂ ਨੂੰ ਔਖੇ ਲੱਗਦੇ ਆ। ਇਹਦਾ ਕਰਕੇ ਮੈਂ ਹੁਣ ਕੋਈ ਵੀ ਕੋਈ ਗਲਤ ਕਦਮ ਲੈਣਾ ਤਾਂ ਉਹ ਭੀਰੀ ਬਲਜਿੰਦਰ ਸਿੰਘ ਸੈਨ ਆਫ ਕਰਨੈਲ ਸਿੰਘ ਉਹ ਜ਼ਿੰਮੇਦਾਰ ਹੋਣਗੇ। ਕੋਈ ਵੀ ਮੈਂ ਗਲਤ ਕਦਮ ਲੈਣਾ ਹੁਣ, ਚਾਹੇ ਮੈਂ ਫਾਂਸੀ ਲੈਣਾ, ਕੁਛ ਵੀ ਲੈਣਾ, ਫਾਹਾ ਲੈਣਾ, ਕੋਈ ਗੋਲੀਆਂ ਖਾਨਾ, ਉਹਨਾਂ ਦਾ ਕਰਕੇ ਹੀ ਲੈਣਾ। ਮੈਨੂੰ ਉਹਨਾਂ ਨੇ ਡਰਾ ਰੱਖਿਆ, ਬਹੁਤ ਟਾਈਮ ਹੋ ਗਿਆ।
ਗੁਰਪਿਆਰ ਸਿੰਘ ਹੈ ਜੀ। ਹਾਂਜੀ, ਮੈਂ ਭਰਾ ਹੀ ਲੱਗਦਾ ਜੀ, ਤਾਏ ਦਾ ਮੁੰਡਾ ਮੈਂ। ਗੱਲ ਜੀ ਬਸ ਸਾਨੂੰ ਤਾਂ ਵੀਡੀਓ ਤੋਂ ਪਤਾ ਲੱਗਿਆ, ਜਿਹੜੀ ਵੀਡੀਓ ਵਾਇਰਲ ਹੋਈ ਆ ਵੀ ਕਿਸੇ ਦੇ ਘਰੇ ਕੰਮ ਕੀਤਾ ਸੀ ਉਹਨਾਂ ਨੇ ਤੇ ਉਹਦੇ ਨਾਲ ਪੈਸਿਆਂ ਦਾ ਕੋਈ ਲੈਣ ਦੇਣ ਸੀਗਾ, ਉਹ ਦਿੰਦੇ ਨਹੀਂ ਸੀਗੇ ਤੇ ਉਹ ਤੋਂ ਦੁਖੀ ਹੋ ਕੇ ਇਹਨਾਂ ਨੇ ਇਹ ਸਟੈਪ ਚੱਕਿਆ ਗਾ।
ਤੁਹਾਡੇ ਕੋਲ ਕਦੇ ਕੋਈ ਗੱਲ ਕੀਤੀ ਇਹਨਾਂ ਨੇ?
ਨਹੀਂ ਨਹੀਂ, ਸਾਡੇ ਕੋਲੇ ਕਿਤੇ ਗੱਲ ਨਹੀਂ ਕੀਤੀ ਜੀ। ਅਸੀਂ ਭੈਣ ਨੂੰ ਪੁੱਛਿਆ ਤਾਂ ਉਹਨਾਂ ਨੇ ਸਾਨੂੰ ਦੱਸਿਆ ਕਿ ਇਹ ਚੀਜ਼ ਦਾ ਮਸਲਾ ਸੀਗਾ, ਇਹਦਾ ਰੌਲਾ ਸੀਗਾ।
ਜਿਹੜੀ ਵੀਡੀਓ ਪਾਈ ਹੈ।
ਕਿਹਨਾਂ ਨੂੰ ਭੇਜੀ ਸੀ ਫਿਰ ਵੀਡੀਓ ਉਹਨਾਂ ਨੇ?
ਵੀਡੀਓ ਫਰੈਂਡ ਸਰਕਲ ਦੇ ਵਿੱਚ ਜਿੰਨੇ ਕੁ ਬੰਦਿਆਂ ਦੇ ਉਹਦੇ ਕੋਲ ਕੰਟੈਕਟ ਸੀਗੇ, ਉਹਨਾਂ ਨੂੰ ਵਾਇਰਲ ਕੀਤੀ ਹੈ ਜੀ, ਉਹ ਭੇਜੀ ਹੈ।
ਉਹਦੇ 'ਚ ਕੀ ਕਿਹਾ ਉਹਨਾਂ ਨੇ?
ਉਹਦੇ 'ਚ ਇਹੀ ਕਿਹਾ ਜੀ ਵੀ ਮੇਰਾ ਜਿਹੜਾ ਇਹਨਾਂ ਨੇ ਦੱਸਿਆ ਕਿ ਇਹ ਘਰ ਦੇ ਨਾਲ ਰੌਲਾ ਸੀਗਾ, ਉਹਦੇ ਵਿੱਚ ਵੀ ਮੈਨੂੰ ਉਹ ਧਮਕੀਆਂ ਦਿੰਦੇ ਜੀ, ਤੈਨੂੰ ਮਾਰਾਂਗੇ ਅਸੀਂ, ਐਂ ਕਰਾਂਗੇ, ਤਾਂ ਉਸ ਕਰਕੇ ਇਹ ਸਟੈਪ ਚੁੱਕਿਆ ਜੀ ਉਹਨਾਂ ਨੇ।
ਵੀਡੀਓ ਹੈਗੀ ਹੈ ਤੁਹਾਡੇ ਕੋਲ?
ਹਾਂ, ਵੀਡੀਓ ਹੈਗੀ।
ਕੀ ਨਾਮ ਹੈ ਤੁਹਾਡਾ?
ਜਸਵੰਤ ਸਿੰਘ ਹੈ ਜੀ।
ਕਿਹੜਾ ਪਿੰਡ ਆ?
ਮਿਰਜਾਣਾ।
ਮਿਰਜਿਆਣਾ। ਡੈਥ ਹੋਈ ਹੈ ਜਿਹੜਾ, ਉਹ ਤੁਹਾਡਾ ਬੇਟਾ ਸੀ?
ਹਾਂ, ਬੇਟਾ ਜੀ ਦਾ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
33 ਸਾਲ।
35 ਸਾਲ?
33, 33।
33 ਸਾਲ ਸੀ। ਕਿੰਨੇ ਬੱਚੇ ਆ?
ਮੇਰੇ ਚਾਰ ਬੱਚੇ ਸੀਗੇ ਜੀ। ਤਿੰਨ ਮੁੰਡੇ ਆ, ਇੱਕ ਕੁੜੀ ਹੈ।
ਤੁਹਾਡੇ ਬੇਟੇ ਦੇ ਕਿੰਨੇ ਬੱਚੇ ਆ?
ਉਹਦੇ ਤਿੰਨ, ਦੋ ਕੁੜੀਆਂ, ਇੱਕ ਮੁੰਡਾ ਹੈ।
ਅੱਛਾ, ਕੀ ਗੱਲ ਹੋਈ ਹੈ? ਕੋਈ ਪਹਿਲਾਂ ਦੱਸਿਆ ਤੁਹਾਨੂੰ ਇਸ ਤਰ੍ਹਾਂ ਦੀ?
ਨਾ, ਦੱਸਿਆ ਨਹੀਂ।
ਕਦੇ ਨਹੀਂ ਦੱਸਿਆ?
ਨਾ।
ਹੁਣ ਕੀ ਤੁਹਾਡੀ ਮੰਗ ਕੀ ਹੈ?
ਮੇਰੀ ਮੰਗ ਵੀ ਇਹੀ ਹੈ ਵੀ ਉਹਨੂੰ ਸਜ਼ਾ ਹੋਣੀ ਚਾਹੀਦੀ ਹੈ ਸਖਤ ਤੋਂ ਸਖਤ। ਸਾਡਾ ਘਰ ਪੱਟਿਆ ਗਿਆ ਸੀਗਾ।
ਜੀ, ਕੀ ਨਾਮ ਹੈ ਤੁਹਾਡਾ?
ਗਗਨਦੀਪ ਕੌਰ ਜੀ।
ਕੌਣ ਸੀਗੀ ਜਿਹੜੀ ਆਹ ਮੰਨ ਲਓ ਡੈਥ ਹੋਈ ਹੈ, ਤੁਹਾਡੇ ਕੀ ਲੱਗਦਾ?
ਮੇਰੇ ਪਤੀ ਸੀ ਜੀ, ਨਾਮ ਜਗਸੀਰ ਸਿੰਘ ਸੀ ਜੀ।
ਕਿਹੜਾ ਪਿੰਡ ਹੈ?
ਮਿਰਜਾਣਾ ਜੀ।
ਕੀ ਗੱਲ ਹੋਈ ਹੈ ਜੀ?
ਨਾਈ ਦਾ ਕੰਮ ਕਰਦੇ ਹੁੰਦੇ ਸੀ, ਵਾਹਵਾ ਚਿਰ ਹੋ ਗਿਆ ਠੇਕੇ ਤੇ ਕੰਮ ਲਿਆ ਹੋਇਆ ਸੀ। ਕੋਠੀ ਕੋਠੀ ਵਧੀਆ ਇਹਨਾਂ ਦੀ ਪਾਤੀ ਸੀ, ਰਹਿੰਦਾ ਕੰਮ ਥੋੜਾ ਮੋਟਾ ਰਹਿੰਦਾ ਸੀ, ਹੁਣ ਮਗਰੋਂ ਜੀ ਨੁਕਸ ਕੱਢਣ ਲੱਗ ਗਏ ਸੀ।
ਕਿੰਨੇ ਕੁ ਪੈਸੇ ਸੀ ਰਹਿੰਦੇ?
ਪੈਸੇ 60-70 ਹਜ਼ਾਰ ਰੁਪਏ ਰਹਿੰਦਾ ਜੀ। ਹਾਂਜੀ।
ਬੱਚੇ ਕਿੰਨੇ?
ਤਿੰਨ ਬੱਚੇ ਆ ਜੀ, ਦੋ ਕੁੜੀਆਂ ਇੱਕ ਮੁੰਡਾ ਜੀ। ਛੋਟੇ ਛੋਟੇ ਬੱਚੇ ਆ ਜੀ, ਦਿਹਾੜੀ ਕਰਕੇ ਟਾਈਮ ਪਾਸ ਕਰਦੇ ਹੁੰਦੇ ਸੀ ਤੇ ਉਹਨਾਂ ਦੇ
ਇਸ ਮਸਲੇ ਤੇ ਤੁਹਾਡੇ ਨਾਲ ਕਦੇ ਗੱਲਬਾਤ ਵੀ ਹੋਈ ਉਹਨਾਂ ਦੀ?
ਕਰੀ ਸੀ ਜੀ, ਕਹਿੰਦੇ ਸੀ ਧਮਕੀਆਂ ਦਿੰਦੇ, ਧਮਕੀਆਂ ਦਿੰਦੇ। ਮੈਂ ਆਖਦੀ ਵੀ ਹੁੰਦੀ ਸੀ ਵੀ ਮੈਂ ਤੁਹਾਡੇ ਨਾਲ ਆ ਨਾ, ਵੀ ਤੁਸੀਂ ਦੱਸੋ ਸਾਰਿਆਂ ਨੂੰ। ਆਖਦੇ ਕੋਈ ਨਹੀਂ, ਮੈਂ ਆਪੇ ਹੈਂਡਲ ਕਰ ਲੂੰ, ਆਪੇ ਹੈਂਡਲ ਕਰ ਲੂੰ, ਐ ਆਖ ਕੇ।
ਕੋਈ ਪੰਚਾਇਤ ਨੂੰ ਜਾਂ ਸਰਪੰਚ ਨੂੰ ਕਦੇ ਗੱਲ ਨਹੀਂ ਕੀਤੀ ਤੁਸੀਂ ਉਹਨਾਂ ਕੋਲ?
ਤੇ ਮੈਨੂੰ ਉਹਨਾਂ ਨੂੰ ਆਖਿਆ ਸੀ ਵੀ ਸਰਪੰਚ ਕੋਲੇ ਆ ਜਾਓ ਇੱਕ ਵਾਰੀ ਹਨਾ, ਵੀ ਮੇਰਾ ਹਿਸਾਬ ਕਿਤਾਬ ਇੱਕ ਵਾਰੀ ਕਰ ਲਓ ਹਨਾ, ਵੀ ਮਗਰ ਮੈਂ ਸਾਰਾ ਰਹਿੰਦਾ ਖੁੰਦਾ ਕੰਮ ਕਰਕੇ ਜਾਊਂਗਾ। ਤੇ ਨਹੀਂ ਮੰਨੇ, ਕਹਿੰਦਾ ਸਰਪੰਚ ਕੋਲ ਤਾਂ ਆਉਂਦੇ ਨਹੀਂ, ਅਸੀਂ ਤਾਂ ਤੈਨੂੰ ਮਾਰਾਂਗੇ।
ਹੁਣ ਕੀ ਮੰਗ ਹੈ ਤੁਹਾਡੀ?
ਹੁਣ ਆਇਆਂ ਨੇ ਵੀ ਸਜ਼ਾ ਮਿਲੇ ਜੀ, ਮੈਂ ਤਾਂ ਖੁਦ ਹੱਥ ਨਾਲ ਅੱਗ ਲਾਉਣੀ ਆ ਉਹਨੂੰ ਜੀ, ਉਹ ਨਾ ਬਸੇ ਜੀ। ਜਦੋਂ ਮੇਰੇ ਨਿੱਕੇ ਨਿੱਕੇ ਜਵਾਕ ਰੁਲ ਗਏ, ਮੈਂ ਕੱਲ ਦੀ ਕੁੜੀ ਦੇ ਰੁਲ ਗਈ, ਫਿਰ ਮੇਰੇ ਕੋਲੇ ਕੀ ਬਚਿਆ ਜੀ? ਮੈਂ ਤਾਂ ਖੁਦ ਇਕੱਠ ਦੇ ਵਿੱਚ ਅੱਗ ਲਾਉਣੀ ਉਹਨੂੰ। ਤੇ ਮੇਰੀ ਮੰਗ ਪੂਰੀ ਹੋ ਜੇ, ਮੈਨੂੰ ਫੇਰ ਹੀ ਸ਼ਾਂਤੀ ਮਿਲੂਗੀ, ਮੇਰੇ ਬੱਚੇ ਫਿਰ ਖੁਸ਼ ਰਹਿਣਗੇ।
ਹਾਂ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਕੋਟ ਬਸਤੀ ਪਿੰਡ ਹੈ ਜੀ ਮੇਰਾ।
ਕੋਟ ਬਸਤੀ।
ਹਾਂਜੀ।
ਤੁਸੀਂ ਕੀ ਲੱਗਦੇ ਹੋ ਇਹਨਾਂ ਨੂੰ?
ਉਹ ਮੇਰਾ ਰਿਸ਼ਤੇਦਾਰ ਹੈ ਜੀ, ਸਾਡਾ ਪ੍ਰਾਹੁਣਾ ਸੀਗਾ, ਮੈਂ ਉਹ ਸਾਲਾ ਜੀ।
ਅੱਛਾ, ਤੁਸੀਂ ਸਾਲਾ ਸਾਹਿਬ।
ਹਾਂਜੀ ਹਾਂ।
ਕੀ ਗੱਲ ਹੋਈ ਹੈ?
ਗੱਲ ਤਾਂ ਜੀ ਆਇਆ ਸੀਗਾ, ਕੋਠੀ ਸਾਰੀ ਪਾਤੀ ਜੀ, ਠੀਕ ਹੈ। ਜਦੋਂ ਪੈਸਿਆਂ ਦਾ ਹਿਸਾਬ ਕਿਤਾਬ ਦੀ ਮੰਗ ਕੀਤੀ ਉਹਨੇ, ਤੇ ਉਸ ਤੋਂ ਬਾਅਦ ਉਹਨਾਂ ਨੇ ਵੀ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਵੀ ਸਾਡੀ ਕੋਠੀ 'ਚ ਆਹ ਨੁਕਸ ਆ, ਆਹ ਨੁਕਸ ਆ, ਆਹ ਨੁਕਸ ਆ। ਠੀਕ ਹੈ ਜੀ। ਤੇ ਪੈਸੇ ਦੇਣ 'ਚ ਨਹੀਂ ਆਈ, ਤੇ ਲੋਕਾਂ ਦੇ ਕੋਲੇ ਉਹ ਕਹਿ ਰਹੇ ਆ ਵੀ ਅਸੀਂ ਬੰਨ੍ਹ ਕੇ ਘਰੇ ਇੱਕ ਵਾਰੀ ਬੰਨ੍ਹ ਕੇ ਉਹਨੂੰ ਵੀ ਕੁੱਟਣਾ ਅਸੀਂ।
ਠੀਕ ਹੈ ਜੀ। ਤੇ ਬਾਕੀ ਉਹਨਾਂ ਦੇ ਜਿੰਨੇ ਵੀ ਮਿਸਤਰੀ ਦੇ ਸੰਦ ਹੈਗੇ ਆ, ਜੋ ਮਿਸਤਰੀਆਂ ਨਾਲ ਹੁੰਦੇ ਆ, ਦੇਸੀ ਕੰਡੀ ਵਗੈਰਾ ਜੋ ਵੀ ਹੈ, ਠੀਕ ਹੈ ਜੀ, ਉਹ ਵੀ ਮੰਨ ਕੇ ਉਹਨਾਂ ਦੇ ਘਰੇ ਘਰੇ ਹੀ ਆ ਜੀ ਉਹਨਾਂ ਦੇ, ਉਹਨਾਂ ਨੇ ਦਿੱਤੇ ਨਹੀਂ ਜੀ। ਉਹ ਬੰਦਾ ਪਰੇਸ਼ਾਨ ਸੀਗਾ ਜੀ। ਜੇ ਪਹਿਲਾਂ ਕੋਈ ਦੱਸਦਾ ਤਾਂ ਠੀਕ ਸੀਗੀ, ਕੋਈ ਗੱਲ ਹੋਰ ਰਾਹ ਪੈ ਜਾਂਦੀ, ਠੀਕ ਆ। ਤੇ ਉਹਨੇ ਇੱਕ ਦੋ ਵਾਰੀ ਇਹ ਵੀ ਕਿਹਾ ਵੀ ਸਰਪੰਚ ਦੇ ਸਾਹਮਣੇ ਆਪਾਂ ਗੱਲਬਾਤ ਕਰ ਲੈਂਦੇ ਆ, ਆਪਾਂ ਨਿਬੇੜ ਲੈਂਦੇ ਆ, ਠੀਕ ਹੈ। ਪਰ ਉਹ ਕਹਿ ਰਹੇ ਆ ਵੀ ਸਾਡੀ ਬੇਇੱਜ਼ਤੀ ਹੈ ਸਰਪੰਚ ਦੇ ਸਾਹਮਣੇ, ਠੀਕ ਹੈ, ਅਸੀਂ ਤਾਂ ਤੈਨੂੰ ਇੱਕ ਵਾਰੀ ਬਣਾਵਾਂਗੇ, ਉਦੋਂ ਬਾਅਦ ਦੇਖਾਂਗੇ ਕੀ ਹੁੰਦਾ ਕੀ ਨਹੀਂ ਹੁੰਦਾ।
ਹੁਣ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਹੈ ਵੀ ਉਹ ਬੰਦੇ ਨੂੰ ਸਜ਼ਾ, ਉਹਨਾਂ ਨੂੰ ਸਜ਼ਾ ਜ਼ਰੂਰ ਹੋਣੀ ਚਾਹੀਦੀ ਹੈ, ਠੀਕ ਹੈ। ਤੇ ਮੇਰੀ ਭੈਣ ਦੇ ਤਿੰਨ ਜਵਾਕ ਹੈ ਜੀ, ਦੋ ਕੁੜੀਆਂ ਤੇ ਇੱਕ ਮੁੰਡਾ ਜੀ, ਛੋਟੇ ਛੋਟੇ ਬੱਚੇ ਆ ਜੀ, ਤੇ ਉਹ ਰੁਲ ਜਾਣਗੇ ਜੀ। ਕੋਈ ਜ਼ਮੀਨ ਹੀ ਜਾਇਦਾਦ ਨਹੀਂ ਇਹਨਾਂ ਦੇ। ਠੀਕ ਹੈ ਜੀ।
ਕਿੰਨੇ ਟਾਈਮ ਦਾ ਕੰਮ ਕਰਦੇ ਸੀ ਮਿਸਤਰੀ?
ਬਹੁਤ ਟਾਈਮ ਦਾ ਕੰਮ ਕਰਦੇ ਸੀ, ਘੱਟੋ ਘੱਟ ਹੋ ਗਿਆ ਮੈਨੂੰ ਲੱਗਦਾ 15 14 ਵਿਆਹ ਨੂੰ ਹੋ ਗਏ ਜੀ, ਹਾਂ, 13 14 ਸਾਲ ਤਾਂ ਵਿਆਹ ਨੂੰ ਹੋ ਗਏ, ਉਦੋਂ ਪਹਿਲਾਂ ਦੇ ਕਰਦੇ ਸੀਗੇ ਬਚਪਨ ਤੋਂ ਹੀ ਮਤਲਬ।
13 ਸਾਲ 14 ਸਾਲ ਵਿਆਹ ਨੂੰ ਹੋ ਗਏ। ਹੁਣ ਸਰ, ਇੱਕ ਮਿਰਜ਼ਿਆਂ ਨੇ ਸੁਸਾਈਡ ਹੋ ਗਈ ਹੈ ਜੀ, ਕੀ ਮਾਮਲਾ ਜੀ?
ਹਾਂਜੀ, ਇਹ ਆਪਣਾ ਜਗਸੀਰ ਸਿੰਘ ਹੈ ਜਿਹੜਾ ਰਾਜ ਮਿਸਤਰੀ ਦਾ ਕੰਮ ਕਰਦਾ ਸੀ। ਇਹਨੇ ਉੱਤੇ ਇੱਕ ਮਕਾਨ ਬਣਾਇਆ ਸੀਗਾ, ਤਾਂ ਮਕਾਨ ਬਣਾਇਆ ਸੀ, ਇਹ ਜਿਹੜੀ ਲੇਬਰ ਸੀਗੀ, ਠੇਕਾ ਮਤਲਬ ਕੀਤਾ ਸੀਗਾ ਨੇ, ਉਹਦੇ ਪੈਸੇ ਨਹੀਂ ਸੀ ਦੇ ਰਹੇ। ਉਹਦੇ ਤੋਂ ਤੰਗ ਆ ਕੇ ਇਹਨਾਂ ਨੇ ਮਤਲਬ ਇਹਦੇ ਸੁਸਾਈਡ ਕੀਤੀ ਹੈ। ਤੇ ਗਗਨਦੀਪ ਕੌਰ ਪਤਨੀ ਜਗਸੀਰ ਸਿੰਘ, ਜਿਹੜੀ ਮ੍ਰਿਤਕ ਦੇ ਘਰ ਵਾਲੀ ਹੈ, ਉਹਦੇ ਬਿਆਨ ਤੇ ਅਸੀਂ ਦੋਸ਼ੀਆਂ ਦੇ ਖਿਲਾਫ 108 BNS ਤਹਿਤ ਮੁਕੱਦਮਾ ਦਰਜ ਕਰ ਰਹੇ ਹਾਂ। ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ।
ਤੇ ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਪਹਿਲਾਂ ਕੋਈ ਵੀਡੀਓ ਵੀ ਵਾਇਰਲ ਕੀਤੀ ਹੈ ਜੀ।
ਉਹ ਵੀ ਉਹਨਾਂ ਨੂੰ ਕਹਿ ਸਾਨੂੰ ਦਿਖਾਓ ਵੀਡੀਓ, ਚੈੱਕ ਕਰਕੇ ਮਤਲਬ ਜਿਹਦਾ ਜਿਹਦਾ ਨਾਂ ਲਿਆ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ ਜੀ।